ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਿਆਰੇ ਪ੍ਰੀਤਮ ਜੀ ਨੇ ਬੜੀ ਕਿਰਪਾ ਕੀਤੀ, ਜੋ ਮਹਾਰਾਜ ਜੀ ਦਾ ਗੁਰਬਾਣੀ ਦਾ ਸਿਧਾਂਤ ਆ, ਬਲਿਹਾਰੀ ਕੁਦਰਤ ਵਸਿਆ। ਉਸੇ ਤਹਿਤ ਇਸ ਸਥਾਨ ਦੇ ਮੌਜੂਦਾ ਮੁਖੀ ਬਾਬਾ ਲੀਡਰ ਸਿੰਘ ਜੀ ਹੋਣਾਂ ਨੇ ਪ੍ਰੇਰਿਆ ਸੰਗਤਾਂ ਨੂੰ ਤੇ ਫਿਰ ਸਹਿਯੋਗ ਹੋਇਆ ਡਾਕਟਰ ਰਜਨੀਸ਼ ਜੀ ਹੋਣਾਂ ਨਾਲ, ਰਜਨੀਸ਼ ਜੀ ਨਾਲ, ਜੋ ਕਿ ਰਾਉਂਡ ਗਲਾਸ ਫਾਊਂਡੇਸ਼ਨ ਦੇ ਮੁੱਖ ਪ੍ਰਬੰਧਕਾਂ ਦੇ ਵਿੱਚੋਂ। ਸਤਿਗੁਰ ਨੇ ਕਿਰਪਾ ਕੀਤੀ ਜੋ ਅੱਜ ਮੀਟਿੰਗ ਰੱਖੀ ਗਈ, ਵੱਖ-ਵੱਖ ਨਗਰਾਂ ਦੀਆਂ ਪੰਚਾਇਤਾਂ ਦੇ ਪਤਵੰਤੇ ਸੱਜਣ ਪਹੁੰਚੇ, ਨਿੱਜੀ ਜ਼ਮੀਨਾਂ ਵਾਲੇ ਵੀਰ ਸੰਗਤ ਉਹ ਵੀ ਪਹੁੰਚੀ ਤੇ ਹੁਣ ਤੱਕ ਜਿਹੜਾ ਅੱਜ ਅੱਜ ਸਾਢੇ ਤਿੰਨ ਕਿੱਲੇ ਦੇ ਕਰੀਬ ਜਿਹੜਾ ਰਕਬਾ ਆ, ਉਹ ਇਹ ਰਵਾਇਤੀ ਰੁੱਖ ਲਾਉਣ ਲਈ, ਮਿੰਨੀ ਜੰਗਲ ਲਾਉਣ ਲਈ ਵੱਖੋ ਵੱਖ ਨਗਰਾਂ ਵਿੱਚੋਂ ਕੁਝ ਪੰਚਾਇਤਾਂ ਵੱਲੋਂ ਤੇ ਕੁਝ ਨਿੱਜੀ ਤੌਰ ਤੇ ਇੱਕ ਇੱਕ ਕਨਾਲ ਵੱਖੋ ਵੱਖਰੀਆਂ ਸੰਗਤਾਂ ਵੱਲੋਂ ਹਾਮੀ ਭਰੀ ਗਈ ਵੀ ਅਸੀਂ ਇਹ ਲਵਾਉਣਾ ਚਾਹੁੰਦੇ ਹਾਂ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਸਤਿਗੁਰੂ ਕਿਰਪਾ ਕਰਨ, ਬਾਬਾ ਲੀਡਰ ਸਿੰਘ ਜੀ ਵੱਲੋਂ ਕੁਝ ਪ੍ਰੋਗਰਾਮ ਉਲੀਕੇ ਗਏ ਆ ਕਿ ਵੱਡੇ ਪੱਧਰ ਤੇ ਇਹਦਾ ਪ੍ਰਚਾਰ ਨਗਰਾਂ ਦੇ ਵਿੱਚ ਕੀਤਾ ਜਾਏਗਾ ਤੇ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਕੀਤੀ ਜਾਏਗੀ।
ਬਾਬਾ ਜੀ, ਸਾਡੀ ਸਟੇਟ 'ਚ ਸਮੱਸਿਆ ਇਹ ਆਉਂਦੀ ਕਿ ਰੁੱਖ ਲੱਗਦੇ ਬਹੁਤ ਆ, ਪਰ ਉਹਨਾਂ ਦੀ ਸੰਭਾਲ ਨਹੀਂ ਹੁੰਦੀ। ਜਿੱਦਾਂ ਸਾਢੇ ਪੰਜ ਸੌ ਸਾਲਾਂ ਤੇ ਲੱਖਾਂ ਰੁੱਖ ਸਟੇਟ ਦੇ ਵਿੱਚ ਲੱਗੇ, ਪਰ ਉਹ ਹੁਣ ਕਿਤੇ ਵੀ ਆਪਾਂ ਨੂੰ ਦਿਸਦੇ ਨਹੀਂ।
ਹਾਂਜੀ ਹਾਂਜੀ, ਉਹਦੇ ਲਈ ਵੀ ਇੱਕ ਫਾਊਂਡੇਸ਼ਨ ਵੱਲੋਂ ਵੀ ਆ ਕਿ ਜਦੋਂ ਆਪਾਂ ਨਿੱਜੀ ਜ਼ਮੀਨਾਂ ਦੇ ਵਿੱਚ ਲਵਾਉਂਦੇ ਜਾਂ ਪੰਚਾਇਤੀ, ਉੱਥੇ ਮੇਕ ਸ਼ੋਰ ਕੀਤਾ ਜਾਏ ਕਿ ਜਿਵੇਂ ਗੁੱਜਰ ਵੀਰ ਆ ਜਾਂ ਅਵਾਰਾ ਪਸ਼ੂ, ਉਹਨਾਂ ਤੋਂ ਬਚਾਅ ਦੇ ਲਈ ਆਪਾਂ ਕੰਡਿਆਲੀ ਤਾਰ ਚਾਰੇ ਪਾਸੇ ਲਾਈ ਜਾਵੇ ਤੇ ਇੱਕ ਪਾਣੀ ਮੁਹੱਈਆ ਹੋਵੇ ਉੱਥੇ ਉਹਦੇ ਰੱਖ ਰਖਾਵ ਦੇ ਲਈ, ਇਹ ਧਿਆਨ ਰੱਖਿਆ ਜਾਏਗਾ ਜੀ। ਜਿੱਥੇ ਕੋਈ ਨਿੱਜੀ ਤੌਰ ਤੇ ਆਪਣੇ ਖਰਚੇ ਤੇ ਕਰ ਸਕੂਗਾ ਠੀਕ ਆ, ਉਹ ਨਹੀਂ ਤੇ ਜਾਂ ਸੰਸਥਾ ਵੱਲੋਂ ਜਾਂ ਗੁਰੂ ਘਰ ਵੱਲੋਂ ਕੰਡਿਆਲੀ ਤਾਰ ਵੀ ਲਾ ਕੇ ਦੇ ਦਿੱਤੀ ਜਾਵੇਗੀ।
ਬਾਕੀ ਇੱਥੇ ਮੈਂ ਪੁਆਇੰਟ ਜ਼ਰੂਰ ਐਡ ਕਰਨਾ ਚਾਹੂੰਗਾ ਜੀ, ਸਾਡਾ ਵੀ ਜਿਹੜੀ ਜਿਹੜੀ ਟੈਕਨੀਕ ਫੋਲੋ ਕੀਤੀ ਜਾਊਗੀ, ਜਿਹੜੀ ਪ੍ਰੋਸੈਸ ਫੋਲੋ ਕੀਤਾ ਜਾਏਗਾ, ਉਹ ਐਂਡ ਟੂ ਐਂਡ ਪ੍ਰੋਸੈਸ ਹੈ। ਮਤਲਬ ਬਾਬਾ ਜੀ ਨਾਲ ਬੈਠ ਕੇ ਅਸੀਂ ਪੂਰਾ ਚੈੱਕ ਡਾਊਨ ਕਰਾਂਗੇ ਕੀ ਰਿਕੁਆਇਰਮੈਂਟ ਹੈਗੀ, ਕਿੱਥੇ ਪਾਣੀ ਦਾ ਪ੍ਰਬੰਧ ਕਰਨਾ, ਬਿਨਾਂ ਮਤਲਬ ਕਹਿੰਦਾ ਪਾਣੀ ਦੇ ਪ੍ਰਬੰਧ, ਬਿਨਾਂ ਤਾਰਬੰਦੀ ਤੇ ਬਿਨਾਂ ਜਿਹੜੇ ਮਤਲਬ ਕਹਿੰਦਾ ਲੇਬਰ ਤੋਂ ਬਿਨਾਂ, ਜਿਹੜਾ ਸਾਡਾ ਜਿਹੜਾ ਸੰਗਤ ਪਾਲਣ ਤੋਂ ਬਿਨਾਂ ਇਹਨੂੰ ਅਸੀਂ ਨਹੀਂ ਜੰਗਲ ਲਾਉਂਦੇ। ਤੇ ਇਹੀ ਪ੍ਰੋਸੈਸ ਆਪਾਂ ਇਹ ਇਸ ਜ਼ਿਲ੍ਹੇ ਵਿੱਚ ਵੀ ਮਤਲਬ ਕਹਿੰਦਾ ਫੋਲੋ ਕਰਨਾ ਹੈਗਾ। ਤਾਂ ਜਿਹੜਾ ਉਹ ਪਿੱਛੇ ਅਸੀਂ ਦੇਖਿਆ ਹੈਗਾ ਕਾਰਵਾਈ ਜਿਹੜੀ ਆਪਾਂ ਤੁਸੀਂ ਜ਼ਿਕਰ ਕੀਤਾ ਵੀ ਰੁੱਖ ਲੱਗਦੇ ਆ ਪਰ ਪਲਦੇ ਨਹੀਂ, ਪਰ ਇਸ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਜਿਹੜੀ ਟੀਮਾਂ ਇੱਥੋਂ ਬਣਾ ਕੇ ਗੁਰੂ ਘਰ ਤੋਂ ਜ਼ਬਰਦਸਤ ਤਰੀਕੇ ਨਾਲ ਕੰਮ ਕਾਰਜ ਕਰਾਂਗੇ। ਜਿਹੜੇ ਲੋਕਾਂ ਨੂੰ ਇਹ ਜਿਹੜੀ ਸ਼ੰਕਾ ਹੈਗੀ ਹੈ ਮਨ 'ਚ, ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕੱਢਣ ਦੀ ਤੇ ਪਾਲਾਂਗੇ ਰੁੱਖਾਂ ਦੀ। ਸਭ ਤੋਂ ਪਹਿਲਾਂ ਫਤਿਹ ਸਾਂਝਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਰਾਉਂਡ ਗਲਾਸ ਫਾਊਂਡੇਸ਼ਨ ਸੰਸਥਾ ਹੈਗੀ ਹੈ ਜੀ, ਪੰਜਾਬ 'ਚ ਕੰਮ ਕਰਦੇ ਲੰਬੇ ਸਮੇਂ ਤੋਂ। ਇੱਥੇ ਗੁਰੂ ਘਰ ਦੇ ਸਹਿਯੋਗ ਨਾਲ ਪਾਤਸ਼ਾਹੀ ਛੇਵੀਂ ਹੈਗੀ ਇੱਥੇ ਆਪਣੇ ਪਿੰਡ ਸੈਫਲਾਬਾਦ ਵਿੱਚ। ਇੱਥੇ ਅਸੀਂ ਮਹਾਂਪੁਰਖਾਂ ਦੇ ਸਹਿਯੋਗ ਨਾਲ, ਗੁਰੂ ਘਰ ਦੇ ਸਹਿਯੋਗ ਨਾਲ ਇੱਥੇ ਅਸੀਂ ਰੁੱਖ ਲਗਾਉਣ ਦੀ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ ਜੁਲਾਈ ਦੇ ਵਿੱਚ। ਅੱਜ ਸਾਡੀ ਪਹਿਲੀ ਇੱਕ ਮੀਟਿੰਗ ਹੋਈ ਇੱਥੇ ਗੁਰੂ ਘਰ ਦੇ ਮਹਾਂਪੁਰਖਾਂ ਨਾਲ ਤੇ ਕਮੇਟੀ ਨਾਲ। ਤਾਂ ਉੱਥੋਂ ਇਹ ਡਿਸੀਜਨ ਹੋਇਆ ਵੀ ਕੁਛ ਜ਼ਮੀਨਾਂ ਨਿੱਜੀ ਜ਼ਮੀਨਾਂ ਵਾਲੇ ਇੱਥੇ ਸਾਡੇ ਜੰਗਲ ਲਵਾਉਣਗੇ, ਕੁਛ ਸਾਡੀਆਂ ਪੰਚਾਇਤਾਂ ਜਿਹੜੀਆਂ ਆਸੇ-ਪਾਸੇ ਜਿੰਨੇ ਵੀ ਸਾਡੇ ਨੇੜੇ ਗੁਰੂ ਘਰ ਦੇ ਲੱਗਦੇ ਜਾਂ ਸਾਂਝ ਆ ਗੁਰੂ ਘਰ ਨਾਲ, ਉਹ ਇਕੱਠੇ ਹੋ ਕੇ ਆਉਣਗੀਆਂ ਤੇ ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਇੱਕ ਕਨਾਲ ਤੋਂ ਲੈ ਕੇ ਦੋ ਕਨਾਲ ਤੱਕ ਵੀ ਕਰ ਸਕਦੀਆਂ ਜਾਂ ਦੋ ਕਿੱਲੇ ਵੀ ਕਰ ਸਕਦੀਆਂ। ਜਿਹੜੇ ਆਪਣੇ ਨਿੱਜੀ ਜ਼ਮੀਨ ਜਿੰਨੀ ਉਹਦਾ ਸ਼ਰਧਾ ਹੈਗੀ, ਉਹ ਆਪਣੀ ਉਹ ਜ਼ਮੀਨ ਦੇ ਸਕਦੇ ਹੈਗੇ ਜੰਗਲ ਨੂੰ।
ਸਰ, ਇਹ ਖਰਚਾ ਕੌਣ ਕਰੂਗਾ ਸਾਰਾ?
ਇਹ ਦੇਖੋ, ਖਰਚਾ ਸਾਰਾ ਫਾਊਂਡੇਸ਼ਨ ਵੱਲੋਂ ਰੁੱਖਾਂ ਦੀ ਫ੍ਰੀ ਸਪਲਾਈ ਕੀਤੀ ਜਾਊਗੀ ਜੀ। ਉਸ ਤੋਂ ਬਾਅਦ ਉਹਦੀ ਟਰਾਂਸਪੋਰਟੇਸ਼ਨ ਸਾਡੇ ਵੱਲੋਂ ਕੀਤੀ ਜਾਊਗੀ। ਜਿਹੜੇ ਸਾਡੇ ਕਾਰਜ ਹੈਗੇ ਜ਼ਮੀਨ ਨੂੰ ਪ੍ਰਿਪੇਅਰ ਕਰਾਉਣ ਦੇ, ਉਹ ਇੱਥੇ ਗੁਰਦੁਆਰਾ ਕਮੇਟੀ ਸਹਿਯੋਗ ਨਾਲ, ਬਾਬਾ ਜੀ ਸਾਡੇ ਨਾਲ ਹੀ ਖੜੇ ਆ, ਇਹਨਾਂ ਦੇ ਸਹਿਯੋਗ ਨਾਲ ਇੱਕ ਟੀਮਾਂ ਤਿਆਰ ਹੋਣਗੇ। ਜਿੱਥੇ ਵੀ ਜੋ ਵੀ ਰਿਕੁਆਇਰਮੈਂਟ ਹੋਊਗੀ, ਚਾਹੇ ਸਾਡੀ ਸੰਸਥਾ ਵੱਲੋਂ ਕਰਵਾਈ ਜਾਏ, ਚਾਹੇ ਗੁਰੂ ਘਰ ਵੱਲੋਂ ਕਰਾਈ ਜਾਏ, ਇਕੱਠੇ ਮਿਲ ਜੁਲ ਕੇ ਸਾਂਝਾ ਇੱਕ ਉਪਰਾਲਾ ਕਰਾਂਗੇ। ਜ਼ਮੀਨ ਦੀ ਬਹਾਈ ਤੋਂ ਲੈ ਕੇ ਜ਼ਮੀਨ ਦੀ ਲਵਾਈ ਤੱਕ ਇਹ ਸਾਰਾ ਜਿਹੜਾ ਖਰਚਾ ਮਿਲ ਜੁਲ ਕੇ ਅਸੀਂ ਸਾਂਝਾ ਕਰਾਂਗੇ, ਕਿਸੇ ਦਾ ਕੋਈ ਖਰਚਾ ਨਹੀਂ ਆਏਗਾ।
ਇਹ ਸਰ, ਸੰਸਥਾ ਨੂੰ ਕਿੱਥੋਂ ਫਿਰ ਸਰਕਾਰ ਫੰਡਿੰਗ ਕਰਦੀ ਹੈ ਸਾਰੇ ਸਿਸਟਮ ਲਈ ਜਾਂ ਹੋਰ ਕੋਈ ਉੱਪਰ ਹੈ ਸੰਸਥਾ?
ਹਾਂਜੀ, ਸਾਡੇ ਵਿੱਚ ਜਿਹੜੇ ਸਾਡੇ ਫਾਊਂਡਰ ਹੈ, ਗੁਰਪ੍ਰੀਤ ਸਿੰਘ ਜੀ ਫਾਊਂਡਰ ਸਾਡੇ ਹੈਗੇ ਆ। ਇੱਕ ਤਾਂ ਉਹਨਾਂ ਦੇ ਕਰ ਕਲਮਾਂ ਚੋਂ ਕਮਾਈ ਦਾ ਹਿੱਸਾ ਉਹ ਯੋਗਦਾਨ ਪਾਉਂਦੇ ਆ। ਬਾਕੀ ਸਾਡੇ ਵੱਲੋਂ ਜਿਹੜੇ, ਜਿਵੇਂ ਹੁਣ ਅਸੀਂ ਇੱਥੇ ਪ੍ਰੋਜੈਕਟ ਦੇ ਹੈੱਡ ਹੈਗੇ ਪੰਜਾਬ ਦਾ ਮੈਂ, ਅਸੀਂ ਬਹੁਤ ਸਾਰੇ ਪ੍ਰੋਜੈਕਟ ਲਿਖਦੇ ਵੀ ਹੈਗੇ ਆ, ਮਤਲਬ ਜਿਹੜੀ ਏਜੰਸੀਆਂ ਹੁੰਦੀਆਂ, ਜਿਵੇਂ ਫੰਡਿੰਗ ਏਜੰਸੀ, ਉਹਨਾਂ ਨੂੰ ਲਿਖਦੇ ਆ। ਉੱਥੋਂ ਫਿਰ ਪ੍ਰੋਜੈਕਟ ਜਦੋਂ ਪਾਸ ਹੁੰਦਾ, ਉਹ ਸਾਨੂੰ ਫਿਰ ਕੁਛ ਸਹਿਯੋਗ ਦਿੰਦੇ ਆ ਰੁੱਖ ਲਗਾਉਣ ਦੀ ਮੁਹਿੰਮ ਵਾਸਤੇ। ਅਸੀਂ ਪੰਜਾਬ ਦੇ ਲਈ ਕਾਫੀ ਮਿਹਨਤ ਕਰਕੇ ਉਹ ਪ੍ਰੋਜੈਕਟ ਲਿਖਦੇ ਆ ਤੇ ਜਦੋਂ ਉਹ ਪ੍ਰੋਜੈਕਟ ਪਾਸ ਹੁੰਦੇ ਆ ਤਾਂ ਫਿਰ ਜਿਹੜਾ ਪੰਜਾਬ ਲਈ ਉਹਨਾਂ ਨੂੰ ਖਰਚਾ ਇੱਥੇ ਕੀਤਾ ਜਾਂਦਾ ਹੈਗਾ ਸੰਸਥਾ ਵੱਲੋਂ।
ਆ ਸਰ, ਦੂਸਰੇ ਰਾਜਾਂ 'ਚ ਵੀ ਇਹ ਮੁਹਿੰਮ ਚੱਲ ਰਹੀ ਪੰਜਾਬ ਤੋਂ ਇਲਾਵਾ?
ਨਹੀਂ, ਦੇਖੋ, ਸਾਡੇ ਜਿਹੜੇ ਗੁਰਪ੍ਰੀਤ ਸਿੰਘ ਜੀ ਹੈਗੇ ਆ, ਉਹਨਾਂ ਦਾ ਪੰਜਾਬ ਦੇ ਵਿੱਚ ਹੀ ਬੀੜਾ ਉਠਾਇਆ ਉਹਨਾਂ ਨੇ। ਉਹਨਾਂ ਨੂੰ ਪਹਿਲਾਂ ਹਰਾ ਭਰਾ ਕਰਾਂਗੇ ਪੂਰੇ ਪੰਜਾਬ ਨੂੰ। ਇੱਕ ਮਤਲਬ ਕਹਿੰਦਾ ਸੌ ਕਰੋੜ ਰੁੱਖ ਲਾਉਣ ਦੀ ਮੁਹਿੰਮ ਆ ਅਗਲੇ ਦਸ ਸਾਲਾਂ ਦੇ ਵਿੱਚ। ਜਦੋਂ ਇਹ ਪੂਰਤੀ ਹੋ ਗਈ, ਇਸ ਪੂਰ ਪੂਰਨ ਹੋ ਗਿਆ ਕਾਰਜ, ਫਿਰ ਮਤਲਬ ਕਹਿੰਦਾ ਦੂਜੀਆਂ ਸਟੇਟਾਂ ਬਾਰੇ ਸੋਚਾਂਗੇ, ਇਹਨੂੰ ਮਾਡਲ ਨੂੰ ਰੈਪਲੀਕੇਟ ਕਰਾਂਗੇ ਜੀ। ਤੇ ਬਾਕੀ ਬਾਕੀ ਸਭ ਤੋਂ ਵੱਡਾ ਸਹਿਯੋਗ ਇੱਥੇ ਗੁਰੂ ਘਰ ਦਾ ਹੈਗਾ।
ਹੁਣ ਤੱਕ।
ਬਾਬਾ ਜੀ ਸਾਡੇ ਨਾਲ ਮਹਾਂਪੁਰਖ ਗਏ ਇੱਥੋਂ, ਤਾਂ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਸਾਡਾ ਇਕੱਲਿਆਂ ਦਾ ਕਾਰਜ ਨਹੀਂ ਹੈਗਾ ਇਹ, ਸਾਡਾ ਸਾਡੀ ਸੰਸਥਾ ਕੁਛ ਵੀ ਨਹੀਂ ਕਰ ਸਕਦੀ। ਇਹ ਇੱਕ ਮਤਲਬ ਕਹਿੰਦਾ ਸਾਰਿਆਂ ਦਾ ਮਿਲ ਜੁਲ ਕੇ ਹੀ ਕਾਰਜ ਹੋ ਸਕਦਾ ਹੈਗਾ, ਬਿਨਾਂ ਸਹਾਰੇ ਦੇ ਚੱਲਣਾ ਮੁਸ਼ਕਿਲ ਹੈ ਜੀ। ਮਤਲਬ ਐਂ ਜਦੋਂ ਸਾਡੇ ਪੂਰੇ ਪੰਜਾਬ 'ਚ ਅਸੀਂ ਪੰਦਰਾਂ ਸੌ ਪਿੰਡਾਂ 'ਚ ਕੀਤਾ, ਸਾਰਿਆਂ ਨਾਲ ਮਿਲ ਜੁਲ ਕੇ ਕੀਤਾ। ਇਸ ਇਲਾਕੇ ਵਿੱਚ ਅਸੀਂ ਪਹਿਲੀ ਵਾਰ ਆਏ ਹਾਂ। ਇਸ ਗੁਰੂ ਘਰ ਦੇ ਸਹਿਯੋਗ ਨਾਲ ਅਸੀਂ ਜੋ ਕਾਰਜ ਕਰਾਂਗੇ, ਇਹਨਾਂ ਦੇ ਇਹਨਾਂ ਦੇ ਬੈਨਰ ਹੇਠ ਹੀ ਚੱਲੂਗਾ ਸਾਰਾ ਜੀ।
ਗੁਰਦੁਆਰਾ ਗੁਰਸਰ ਸਾਹਿਬ ਦੇ ਮੁੱਖ ਸੇਵਾਦਾਰ ਸੰਤ ਬਾਬਾ ਲੀਡਰ ਸਿੰਘ ਜੀ, ਗੁਰਦੁਆਰਾ ਟਾਹਲੀ ਸਾਹਿਬ ਜੀ ਦੇ ਮੁੱਖ ਸੇਵਾਦਾਰ ਸੰਤ ਬਾਬਾ ਲੀਡਰ ਸਿੰਘ ਜੀ, ਵੱਖ-ਵੱਖ ਪਿੰਡਾਂ ਤੋਂ ਆਏ ਪੰਚ, ਸਰਪੰਚ, ਮੋਹਤਬਰ ਸੱਜਣ, ਗੁਰੂ ਸਾਹਿਬਾਨ ਵੱਲੋਂ ਬਖਸ਼ੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਡਾਕਟਰ ਸਾਹਿਬ ਨੇ ਵੀ ਦੱਸਿਆ, ਭਾਈ ਹਰਨੇਕ ਸਿੰਘ ਹੋਣਾਂ ਨੇ ਵੀ ਰੁੱਖਾਂ ਦੇ ਬਾਬਤ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ, ਕਿਉਂਕਿ ਬਾਬਾ ਜੀ ਜਿਵੇਂ ਕਿ ਪਿਛਲੇ ਸਮਿਆਂ ਤੋਂ ਗੁਰੂ ਇਤਿਹਾਸ ਨਾਲ ਵੀ ਜੋੜਦੇ ਨੇ ਤੇ ਜਿਹੜੀਆਂ ਅਜੋਕੀਆਂ ਸਮੱਸਿਆਵਾਂ ਨੇ ਅੱਜ ਦੀਆਂ, ਜਿਵੇਂ ਕਿ ਪਾਣੀ ਥੱਲੇ ਜਾ ਰਿਹਾ, ਵਾਤਾਵਰਨ ਪਲੀਤ ਹੋ ਰਿਹਾ, ਤੇ ਨੌਜਵਾਨਾਂ ਨੂੰ ਇਤਿਹਾਸ ਦੇ ਨਾਲ ਜੋੜ ਕੇ ਤੇ ਫਿਰ ਸਮੇਂ ਦਾ ਹਾਣੀ ਬਣਾਉਣ ਲਈ ਪੜ੍ਹਾਈ ਵੱਲ ਵੀ ਪ੍ਰੇਰਿਤ ਕਰਦੇ ਨੇ ਤੇ ਖੇਡਾਂ ਵੱਲ ਵੀ ਪ੍ਰੇਰਿਤ ਕਰਦੇ ਨੇ।
ਇਹ ਸਾਰੀਆਂ ਹੀ ਭਾਈ ਦਵਿੰਦਰ ਸਿੰਘ ਜੀ ਉਹਨਾਂ ਨੇ WhatsApp message ਸਾਂਝਾ ਕੀਤਾ ਸੀ। ਸ਼ਾਇਦ ਸੰਗਤ ਉਨੀ ਨਹੀਂ ਆ ਸਕੀ, ਸਾਨੂੰ ਹੋਰ ਹੁਕਮ ਲਾ ਦਿੰਦੇ ਤੇ ਮੈਂ ਹੋਰ ਪੰਚਾਇਤਾਂ ਨੂੰ ਬੇਨਤੀ ਕਰਦਾ, ਪਰ ਹੁਣ ਨਾਲ ਦੀ ਨਾਲ ਹੀ ਆਪਾਂ ਨਾਲੇ ਵਿਚਾਰ ਚਰਚਾ ਹੋ ਜੀ, ਸਾਰੇ ਨਗਰਾਂ ਵਿੱਚ ਸਾਂਝ ਪਾਵਾਂਗੇ। ਕਾਫੀ ਪੰਚ ਸਰਪੰਚ ਬੈਠੇ ਨੇ ਇੱਥੇ। ਇਹ ਬਹੁਤ ਹੀ ਮਹਾਨ ਉਪਰਾਲਾ ਬਾਬਾ ਜੀ ਆਪ ਕਰ ਰਹੇ ਹੋ, ਕਿਉਂਕਿ ਅੱਜ ਸਮਾਂ ਇਦਾਂ ਦਾ ਕਿ ਕਿਸੇ ਰਾਜਨੀਤਿਕ ਵਿਅਕਤੀ ਤੇ ਕੋਈ ਆਮ ਵਿਸ਼ਵਾਸ ਨਹੀਂ ਕਰਦੇ ਲੋਕ, ਜਿੰਨਾ ਧਾਰਮਿਕ ਸ਼ਖਸੀਅਤਾਂ ਦੇ ਵਿਕਾਸ ਕਰ ਵਿਸ਼ਵਾਸ ਕਰਦੇ ਨੇ, ਕਿਉਂਕਿ ਗੁਰੂ ਘਰ ਦਾ ਅੱਜ ਵੀ ਸਤਿਕਾਰ ਹੈ ਤੇ ਗੁਰੂ ਘਰ ਦੇ ਬਾਬਾ ਜੀ ਜਿਵੇਂ ਕਿ ਸਾਡੇ ਇਲਾਕੇ ਦਾ ਮਾਣ ਨੇ। ਮੈਂ ਬੜੀ ਵਾਰੀ ਕਹਿੰਦਾ ਹੁੰਦਾ ਕਿ ਸੰਤ ਕਹਾਉਣਾ ਸੌਖਾ, ਪਰ ਬਣਨਾ ਔਖਾ। ਸੰਤ ਜਿਹਾ ਸੰਤ ਹੋਣ ਤਾਂ ਸੰਤ ਬਾਬਾ ਤੇਜਾ ਸਿੰਘ ਜੀ ਵਰਗੇ, ਸੰਤ ਬਾਬਾ ਮਿਲਖਾ ਸਿੰਘ ਜੀ ਵਰਗੇ, ਸੰਤ ਬਾਬਾ ਲੀਡਰ ਸਿੰਘ ਜੀ ਵਰਗੇ, ਜਿਹੜੇ ਨੌਜਵਾਨਾਂ ਨੂੰ ਸਮੇਂ ਦਾ ਹਾਣੀ ਵੀ ਬਣਾਉਂਦੇ ਨੇ। ਜੋ ਇਹ ਉਪਰਾਲਾ ਕੀਤਾ ਗਿਆ, ਅਸੀਂ ਆਪਣੀ ਪੰਚਾਇਤ ਨਾਲ ਵੀ ਸਲਾਹ ਮਸ਼ਵਰਾ ਕਰਕੇ ਇਹ ਜੰਗਲ ਲਗਾਉਣ ਦੀ ਸਾਰੇ ਸਾਬਕਾ ਪੰਚਾਇਤ ਵੀ ਬੈਠੀ, ਇਹਨਾਂ ਨਾਲ ਵੀ ਨਗਰ ਨਿਵਾਸੀਆਂ ਨੇ ਵੀ ਸਲਾਹ ਕਰਾਵਾਂਗੇ ਵੀ ਪੰਚਾਇਤੀ ਜ਼ਮੀਨ 'ਚ ਲਵਾਈਏ, ਕੁਛ ਨਿੱਜੀ ਜ਼ਮੀਨਾਂ ਵਿੱਚ ਵੀ ਆਉਣ ਵਾਲੇ ਸਮੇਂ ਪਰਿਵਾਰਾਂ ਨਾਲ ਸਲਾਹ ਕਰਾਂਗੇ ਵੀ ਆਪਾਂ ਮਹਾਰਾਜ ਨੇ ਜਿੱਥੇ ਰੋਟੀ ਕੱਪੜਾ ਮਕਾਨ ਦਿੱਤਾ, ਉੱਥੇ ਆਪਾਂ ਜਾਨਵਰਾਂ ਨਾਲ, ਜਿੱਦਾਂ ਭਾਈ ਸਾਹਿਬ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਆਪਾਂ ਜੰਗਲ ਲਗਾਈਏ, ਰੁੱਖ ਲਾ ਲਈਏ ਨਾ, ਤੇ ਉੱਤੇ ਕਈਆਂ ਦਾ ਰਹਿਣ ਬਸੇਰਾ ਹੋ ਜਾਂਦਾ। ਇਹ ਵੀ ਉਪਰਾਲਾ ਕਰਾਂਗੇ। ਤੇ ਅਸੀਂ ਅੱਜ ਛੋਟੇ ਜਿਹੇ ਸੱਦੇ ਤੇ ਜਿੰਨੇ ਵੀ ਪੰਚ ਸਰਪੰਚ ਸਾਰੇ ਹੀ ਆਏ ਨੇ, ਖਾਸ ਤੌਰ ਤੇ ਅਸੀਂ ਬਾਬਾ ਜੀ ਦੇ ਧੰਨਵਾਦੀ ਹਾਂ। ਜਿਹੜੀ ਜਿਹੜੀ ਮੇਨ ਆਪਾਂ ਕਹਿੰਦੇ ਆਪਣੇ ਸਰੀਰ ਖਰਾਬ ਹੋ ਰਹੇ ਆ, ਇੱਕ ਇਹਦਾ ਸਭ ਤੋਂ ਵੱਡਾ ਇਹ ਵੀ ਕਾਰਨ ਹੈ, ਆਪਾਂ ਜੋ ਗੁਰੂ ਮਹਾਰਾਜ ਨੇ ਆਪਾਂ ਨੂੰ ਕਿਰਤ ਨਾਲ ਜੋੜਿਆ ਸੀ ਨਾ, ਦਸਮ ਪਿਤਾ ਜੀ ਕਿਤੇ ਜਾ ਰਹੇ ਸੀਗੇ ਤੇ ਕਹਿੰਦੇ ਸੀ ਮਨੁੱਖਤਾ ਤੇ ਕਮਜ਼ੋਰੀ ਦਾ ਕੋਈ ਮੇਲ ਨਹੀਂ। ਸਭ ਤੋਂ ਜ਼ਿਆਦੀਆਂ ਬਿਮਾਰੀਆਂ ਪੰਜਾਬੀ ਭਾਈਚਾਰੇ 'ਚ ਆ ਗਈਆਂ। ਮੈਨੂੰ ਇੱਕ ਜਨਰਲ ਕਰਨਲ ਮਿਲਿਆ, ਕਹਿੰਦੇ ਸੱਤਰ ਅੱਸੀ ਵਿੱਚ ਜੋ ਫੌਜ ਵਿੱਚ ਸਿੱਖ ਨੌਜਵਾਨ ਭਰਤੀ ਹੁੰਦੇ ਸੀ ਨਾ, ਐਦਾਂ ਹੀ ਬੰਦੇ ਨੂੰ ਪਲਟਾ ਦਿੰਦੇ ਸੀ। ਇਹ ਸਾਡੀ ਤਾਕਤ ਸੀਗੀ ਮੁੱਖ। ਅਸੀਂ ਨਾ ਨਿੱਜੀ ਹੱਥੀਂ ਕੰਮ ਕਰਨਾ ਬਹੁਤ ਛੱਡਤਾ। ਸਾਰੇ ਬਜ਼ੁਰਗ ਬੈਠੇ ਸਾਡੇ, ਇਹਨਾਂ ਨੇ ਹੱਥੀਂ ਕਣਕਾਂ ਵੱਢੀਆਂ, ਹੱਥੀਂ ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ। ਅੱਜ ਵੇਖ ਲਓ ਕੋਈ ਸ਼ੂਗਰ ਦਾ ਮਰੀਜ਼ ਹੈ ਤੀਹ ਪੈਂਤੀ ਸਾਲ, ਸਾਰੇ ਵੇਲ ਦੀ ਬਿਮਾਰੀ ਹੈ। ਜੇ ਕੋਈ ਸਰੀਰਕ, ਜੇ ਵੇਖੋ ਪਰਮਾਤਮਾ ਨੇ ਤੁਹਾਨੂੰ ਚੰਗੀ ਜ਼ਮੀਨ ਜਾਇਦਾਦ ਦਿੱਤੀ, ਤੁਸੀਂ ਦੋ ਘੰਟੇ ਗਰਾਊਂਡ ਵਿੱਚ ਚੱਲ ਜਾਓ। ਗੁਰਦੁਆਰਾ ਗੁਰਸਰ ਸਾਹਿਬ ਦੀ ਮਿਸਾਲ ਹੈ ਭਾਈ ਦਵਿੰਦਰ ਸਿੰਘ ਜੀ ਲਾਡੀ, ਜਿੱਥੇ ਕਬੱਡੀ ਦੇ ਵਿੱਚ ਕੋਟੀ ਦੇ ਖਿਡਾਰੀ ਰਹੇ ਤੇ ਹੁਣ ਗੁਰੂ ਘਰ ਸੇਵਾ ਕਰ ਰਹੇ। ਤੇ ਜਦੋਂ ਬਾਬਾ ਜੀ ਕੋਈ ਬੇਨਤੀ ਕਰੀਏ ਆਣ ਕੇ, ਤੇ ਅਸੀਂ ਇਹਨਾਂ ਕੋਲ ਕੋਚਿੰਗ ਦੇ ਕੈਂਪ ਵੀ ਲਵਾ ਲਈਦੇ ਪਿੰਡਾਂ 'ਚ। ਖੇਡਾਂ ਦੀ ਗੱਲ ਹੋਵੇ, ਗਰੀਬ ਲੜਕੀਆਂ ਦੇ ਵਿਆਹ ਕਰਨੇ ਹੋਣ, ਬਾਬਾ ਜੀ ਕਦੀ ਵੀ ਪਿੱਛੇ ਨਹੀਂ ਹਟਦੇ। ਇਹਨਾਂ ਦੇ ਨਗਰ ਦੇ ਹੀ ਬਹੁਤ ਸਾਥ ਦਿੱਤਾ, ਜਿਵੇਂ ਕਿ ਭਜਨ ਸਿੰਘ ਜੀ ਬੈਠੇ ਨੇ, ਇਹਨਾਂ ਦਾ ਵੀ ਹੱਥ ਜੇਬ 'ਚ ਹੀ ਰਹਿੰਦਾ ਕਿ ਸਾਡੇ ਕੋਲੋਂ ਕੋਈ ਪੁੰਨ ਹੋ ਜਾਵੇ। ਬਾਬਾ ਜੀ ਨਿੱਜੀ ਤੌਰ ਤੇ ਜਿਹੜਾ ਕੋਈ ਲੋੜਵੰਦ ਹੈ ਉਹਨਾਂ ਨੂੰ ਮਕਾਨ ਵੀ ਬਣਾ ਕੇ ਦਿੰਦੇ। ਮੈਂ ਜੋ ਮਹਾਨ ਉਪਰਾਲਾ ਕੀਤਾ, ਮੈਂ ਵਿਸ਼ੇ ਤੋਂ ਥੋੜ੍ਹਾ ਜਿਹਾ ਭਟਕਿਆ ਔਰ ਵਿੱਚੇ ਲੈਣਾ ਪੈਂਦਾ। ਬਾਬਾ ਜੀ ਦਾ, ਉਹਨਾਂ ਦੀ ਸਾਧ ਸੰਗਤ ਜੀ ਦਾ ਬਹੁਤ ਧੰਨਵਾਦੀ ਹਾਂ। ਬਾਬਾ ਜੀ ਆਪ ਕਿਰਪਾ ਕਰੋਗੇ ਤਾਂ ਅਸੀਂ ਵੀ ਆਪ ਜੀ ਦਾ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।